ਕਿਸ ਤਰੀਕੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਹੈ, ਫਿਰ ਲੋਕਾਂ ਦੇ ਵਿੱਚ ਰੋਸ ਪ੍ਰਗਟ ਹੋਇਆ?
ਇੱਥੇ ਜੀ ਇੱਕ ਸ਼ੰਕਰਾਨੰਦ ਸਾਡੇ ਅਖੌਤੀ ਸਾਧ ਰਹਿੰਦਾ ਸੀਗਾ ਜੀ ਕਾਫੀ ਚਿਰ ਤੋਂ। ਉਹਦੀ ਪਿਛਲੇ ਤੁਹਾਨੂੰ ਮੀਡੀਆ ਰਾਹੀਂ ਪਤਾ ਹੀ ਲੱਗ ਚੁੱਕਾ ਵੀ ਵੀਡੀਓ ਵਾਇਰਲ ਹੋਈ ਆ ਅਸ਼ਲੀਲ। ਮਤਾ ਪਾ ਕੇ ਸਾਈਨ ਕਰਕੇ ਹੁਣ ਅਸੀਂ ਤਕਰੀਬਨ ਦਾਖਾ ਥਾਣਾ ਤਕਰੀਬਨ ਉੱਥੇ ਉਹਨਾਂ ਨੂੰ ਕੰਪਲੇਂਟ ਦੁਬਾਰਾ ਫਿਰ ਦੇਣ ਜਾ ਰਹੇ ਹਾਂ ਤੇ ਤਿੱਖੇ ਸੰਘਰਸ਼ ਦੇ ਲਈ ਉਹਨਾਂ ਨੂੰ ਆਪਾਂ ਦੱਸਣ ਜਾ ਰਹੇ ਹਾਂ ਵੀ ਫਿਰ ਤਿੱਖਾ ਸੰਘਰਸ਼ ਹੋ ਜਾਣਾ, ਕਿਉਂਕਿ ਦਾਖਾ ਥਾਣੇ ਦੇ ਵਿੱਚ ਇਕੱਤਰ ਸਾਡੇ ਨਗਰ ਤੋਂ ਸੰਗਤ ਦਾ ਬਹੁਤ।
ਗੱਲ ਕਰੀਏ ਡੇਰੇ ਦੀ, ਜਿਹੜਾ ਡੇਰਾ ਇੱਥੇ ਬਣਿਆ ਹੋਇਆ ਸੀਗਾ, ਤਾਂ ਡੇਰਾ ਕਿੰਨਾ ਕੁ ਪੁਰਾਣਾ ਹੈਗਾ ਜੀ?
ਉਹ ਹੈਗਾ ਜੀ ਤਕਰੀਬਨ ਪੁਰਾਤਨ ਸਮੇਂ ਤੋਂ ਹੈਗਾ, ਛੋਟਾ ਸੀਗਾ। ਉਸ ਤੋਂ ਬਾਅਦ ਤਕਰੀਬਨ ਉਹ ਸੰਗਤ ਦੀ ਆਮਦ ਦੇ ਨਾਲ ਵੱਡੇ ਲੈਵਲ ਤੇ ਹੋ ਗਿਆ। ਫਿਰ ਉਹਦੇ ਵਿੱਚ ਜਦੋਂ ਹੁਣ ਆਹ ਤਕਰੀਬਨ ਇਹ ਸੰਤ ਦੇ ਚਤੇਹੇ ਲਾ ਲਓ, ਭਤੀਜੇ ਲਾ ਲਓ, ਪਰਿਵਾਰਵਾਦ ਆ ਜਾਂਦਾ ਜਦੋਂ, ਉਹ ਫਿਰ ਆਪਦੇ ਨੂੰ ਲੈ ਕੇ ਪ੍ਰਫੁੱਲਤ ਕਰਦਾ ਹੋਇਆ ਵਾਹਵਾ ਹੀ ਕਾਫੀ ਕੁਛ ਉਹਦਾ ਨਿਕਲ ਰਿਹਾ ਪ੍ਰਗਟ ਹੋਣ ਵਾਲਾ ਆਉਣ ਦੇ ਦਿਨਾਂ ਦੇ ਵਿੱਚ। ਸਾਡੇ ਉੱਤੇ ਤਲਵੰਡੀ ਖੁਰਦ ਦੇ ਉੱਤੇ ਤੇ ਸਾਡੇ ਤਕਰੀਬਨ ਇੱਕ ਧੱਬਾ ਲੱਗ ਚੁੱਕਿਆ, ਉਹਨੂੰ ਮਿਟਾਉਣ ਦੀ ਖਾਤਰ ਸੰਘਰਸ਼ ਤਿੱਖਾ ਕਰੀ ਜਾ ਰਿਹਾ। ਹਜੇ ਤੱਕ ਇਹ ਗ੍ਰਿਫਤਾਰ ਨਹੀਂ ਹੋਏ, ਫਰਾਰ ਹੋਏ ਹੋਏ ਡੇਰੇ ਚੋਂ ਜੀ।
ਤੇ ਵੀਡੀਓ ਕਦੋਂ ਦੀ ਵਾਇਰਲ ਹੋਈ ਹੋਈ ਹੈ ਜੀ ਇਹ?
ਇਹ ਵੀਡੀਓ ਬਣੀ ਤਾਂ ਤਕਰੀਬਨ 3-4 ਸਾਲ ਲਗਭਗ ਦੱਸਦੇ ਆ ਜੀ ਤਕਰੀਬਨ ਅੰਦਾਜ਼ਾ, ਜਾਣੀ ਕਿ ਜਿਹਨਾਂ ਤੋਂ ਪਤਾ ਲੱਗਿਆ ਵਾਇਰਲ ਹੋਈ ਆ ਤਕਰੀਬਨ ਇਹ ਪਿਛਲੇ ਦਿਨੀ।
ਪਿਛਲੇ ਕਾਫੀ ਦਿਨੋਂ ਤੱਕ ਜਿਹੜਾ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ, ਜਿੱਥੇ ਇੱਕ ਬਾਬੇ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਪ੍ਰਤੀ ਜਿਹੜੇ ਕੀ ਹੈ ਤਲਵੰਡੀ ਖੁਰਦ ਦੇ ਲੋਕ ਜਿਹੜੇ ਨੇ ਲੁਧਿਆਣਾ ਡੀਸੀ ਆਫਿਸ ਪਹੁੰਚੇ ਸੀਗੇ, ਕੰਪਲੇਂਟ ਵੀ ਜਿਹੜੀ ਦਿੱਤੀ ਸੀ, ਪਰ ਹੁਣ ਰੋਸ ਜਿਹੜਾ ਕੀ ਹੈ ਵਾਧਾ ਹੋਇਆ ਨਜ਼ਰ ਆ ਰਿਹਾ। ਕਿਸੇ ਵੀ ਤਰੀਕੇ ਦੀ ਕਾਰਵਾਈ ਜਿਹੜੀ ਹੈ ਉਸ ਬਾਬੇ ਦੇ ਵਿਰੁੱਧ ਜਿਹੜੀ ਕੀ ਹੈ ਨਹੀਂ ਕੀਤੀ ਜਾ ਰਹੀ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕੀ ਹੋਇਆ ਜੀ ਇੱਥੇ? ਇੱਕ ਵਾਰੀ ਪਹਿਲਾਂ ਸਾਰਾ ਸਮਝਾਇਓ ਵੀ ਕਿਸ ਤਰੀਕੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਹੈ, ਫਿਰ ਲੋਕਾਂ ਦੇ ਵਿੱਚ ਰੋਸ ਪ੍ਰਗਟ ਹੋਇਆ।
ਇੱਥੇ ਜੀ ਇੱਕ ਸ਼ੰਕਰਾਨੰਦ ਸਾਡੇ ਅਖੌਤੀ ਸਾਧ ਰਹਿੰਦਾ ਸੀਗਾ ਜੀ ਕਾਫੀ ਚਿਰ ਤੋਂ। ਉਹਦੀ ਪਿਛਲੇ ਤੁਹਾਨੂੰ ਮੀਡੀਆ ਰਾਹੀਂ ਪਤਾ ਹੀ ਲੱਗ ਚੁੱਕਾ ਵੀ ਵੀਡੀਓ ਵਾਇਰਲ ਹੋਈ ਆ ਅਸ਼ਲੀਲ। ਉਸ ਦੇ ਸੰਬੰਧ ਦੇ ਵਿੱਚ ਅੱਜ ਤੀਜੀ ਇਕੱਤਰਤਾ ਜਾਣੀ ਕਿ ਸਾਡੇ ਨਗਰ ਦੀ ਸਮੁੱਚੇ ਦੀ ਹੋਈ ਸੀ, ਜਿਸ ਦੇ ਵਿੱਚ ਪੱਕੇ ਤੌਰ ਤੇ ਬਾਈਕਾਟ ਕਰਦੇ ਹੋਏ ਮਤਾ ਪਾਇਆ ਗਿਆ ਜੀ ਗ੍ਰਾਮ ਪੰਚਾਇਤ ਵੱਲੋਂ ਤੇ ਸਮੁੱਚੇ ਯੂਥ ਦੇ ਵੱਲੋਂ ਦੋਨੇ ਤਕਰੀਬਨ ਲਾ ਲਓ ਵੀ ਸਾਰੇ ਨਗਰ ਦੇ ਜਿੰਨੇ ਵੀ ਆ ਸਕੇ ਸੀ ਮੀਰ ਵੀਰਾਂ ਨੇ ਮਤਾ ਪਾ ਕੇ ਸਾਈਨ ਕਰਕੇ ਹੁਣ ਅਸੀਂ ਤਕਰੀਬਨ ਦਾਖਾ ਥਾਣਾ ਤਕਰੀਬਨ ਉੱਥੇ ਉਹਨਾਂ ਨੂੰ ਕੰਪਲੇਂਟ ਦੁਬਾਰਾ ਫਿਰ ਦੇਣ ਜਾ ਰਹੇ ਹਾਂ ਤੇ ਤਿੱਖੇ ਸੰਘਰਸ਼ ਦੇ ਲਈ ਉਹਨਾਂ ਨੂੰ ਆਪਾਂ ਦੱਸਣ ਜਾ ਰਹੇ ਹਾਂ ਵੀ ਫਿਰ ਤਿੱਖਾ ਸੰਘਰਸ਼ ਹੋ ਜਾਣਾ, ਕਿਉਂਕਿ ਰੋਸ ਵੱਧਦਾ ਹੀ ਜਾਂਦਾ ਹੁਣ ਤਕਰੀਬਨ ਰੋਜ਼ ਦੇ ਰੋਜ਼। ਇਸ ਲਈ ਬੇਨਤੀ ਕੀਤੀ ਜਾਂਦੀ ਹੈ ਸਭਨਾਂ ਨੂੰ ਤੇ ਬਾਕੀ ਆਪਾਂ ਨੂੰ ਉੱਥੇ ਤੁਹਾਡੇ ਨਾਲ ਰੂਬਰੂ ਹੋਵਾਂਗੇ ਦਾਖਾ ਥਾਣੇ ਦੇ ਵਿੱਚ ਇਕੱਤਰ ਸਾਡੇ ਨਗਰ ਤੋਂ ਸੰਗਤ ਦਾ ਬਹੁਤ।
ਗੱਲ ਕਰੀਏ ਡੇਰੇ ਦੀ, ਜਿਹੜਾ ਡੇਰਾ ਇੱਥੇ ਬਣਿਆ ਹੋਇਆ ਸੀਗਾ, ਤਾਂ ਡੇਰਾ ਕਿੰਨਾ ਕੁ ਪੁਰਾਣਾ ਹੈਗਾ ਜੀ?
ਉਹ ਹੈਗਾ ਜੀ ਤਕਰੀਬਨ ਪੁਰਾਤਨ ਸਮੇਂ ਤੋਂ ਹੈਗਾ, ਛੋਟਾ ਸੀਗਾ। ਉਸ ਤੋਂ ਬਾਅਦ ਤਕਰੀਬਨ ਉਹ ਸੰਗਤ ਦੀ ਆਮਦ ਦੇ ਨਾਲ ਵੱਡੇ ਲੈਵਲ ਤੇ ਹੋ ਗਿਆ। ਫਿਰ ਉਹਦੇ ਵਿੱਚ ਜਦੋਂ ਹੁਣ ਆਹ ਤਕਰੀਬਨ ਇਹ ਸੰਤ ਦੇ ਚਤੇਹੇ ਲਾ ਲਓ, ਭਤੀਜੇ ਲਾ ਲਓ, ਪਰਿਵਾਰਵਾਦ ਆ ਜਾਂਦਾ ਜਦੋਂ, ਉਹ ਫਿਰ ਆਪਦੇ ਨੂੰ ਲੈ ਕੇ ਪ੍ਰਫੁੱਲਤ ਕਰਦਾ ਹੋਇਆ ਵਾਹਵਾ ਹੀ ਕਾਫੀ ਕੁਛ ਉਹਦਾ ਨਿਕਲ ਰਿਹਾ ਪ੍ਰਗਟ ਹੋਣ ਵਾਲਾ ਆਉਣ ਦੇ ਦਿਨਾਂ ਦੇ ਵਿੱਚ।
ਤੇ ਜਿਵੇਂ ਪਹਿਲਾਂ ਪਿੰਡ ਵਾਲਿਆਂ ਦੀ ਵੀ ਆਸਥਾ ਸੀਗੀ, ਉਹ ਡੇਰੇ ਦੇ ਵਿੱਚ ਜਦੋਂ ਜਾਂਦੇ ਹੁੰਦੇ ਸੀਗੇ ਜਦੋਂ ਪਹਿਲਾਂ?
ਹਾਂਜੀ, ਸਮੁੱਚਾ ਨਗਰ ਹੀ ਜਾਂਦਾ ਹੁੰਦਾ ਸੀ, ਯਾਨੀ ਕਿ ਕੁਛ ਘਰ ਛੱਡ ਕੇ ਜੀ।
ਤੇ ਤਕਰੀਬਨ ਹੁਣ ਉਹਨਾਂ ਦੇ ਮਨਾਂ ਨੂੰ ਠੇਸ ਐਸੀ ਪੁੱਜੀ ਆ ਵੀ ਇੱਥੇ ਅਸੀਂ ਕੀ ਕਰਨ ਜਾਂਦੇ ਸੀਗੇ, ਸਾਡੇ ਉੱਤੇ ਤਲਵੰਡੀ ਖੁਰਦ ਦੇ ਉੱਤੇ ਤੇ ਸਾਡੇ ਤਕਰੀਬਨ ਇੱਕ ਧੱਬਾ ਲੱਗ ਚੁੱਕਿਆ, ਉਹਨੂੰ ਮਿਟਾਉਣ ਦੀ ਖਾਤਰ ਸੰਘਰਸ਼ ਤਿੱਖਾ ਕਰੀ ਜਾ ਰਿਹਾ। ਹਜੇ ਤੱਕ ਇਹ ਗ੍ਰਿਫਤਾਰ ਨਹੀਂ ਹੋਏ, ਫਰਾਰ ਹੋਏ ਹੋਏ ਡੇਰੇ ਚੋਂ ਜੀ।
ਇਹ ਵੀਡੀਓ ਕਦੋਂ ਦੀ ਵਾਇਰਲ ਹੋਈ ਹੋਈ ਹੈ ਜੀ?
ਇਹ ਵੀਡੀਓ ਬਣੀ ਤਾਂ ਤਕਰੀਬਨ 3-4 ਸਾਲ ਲਗਭਗ ਦੱਸਦੇ ਆ ਜੀ, ਤਕਰੀਬਨ ਅੰਦਾਜ਼ਾ ਜਾਣੀ ਕਿ ਜਿਹਨਾਂ ਤੋਂ ਪਤਾ ਲੱਗਿਆ ਵਾਇਰਲ ਹੋਈ ਆ ਤਕਰੀਬਨ ਇਹ ਪਿਛਲੇ ਦਿਨੀ ਕੁਝ ਹਫਤਾ 10 ਦਿਨਾਂ ਦੇ ਵਿੱਚ ਵਿੱਚ ਹੋਈ ਆ।
ਪਿਛਲੇ ਉਸ ਤੋਂ ਬਾਅਦ ਤੁਸੀਂ ਰੋਸ ਪ੍ਰਗਟ ਕਰ ਰਹੇ ਹੋ, ਡੀਸੀ ਆਫਿਸ ਵੀ ਪਹੁੰਚੇ ਸੀਗੇ ਲੁਧਿਆਣੇ, ਤਾਂ ਕੋਈ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ?
ਨਹੀਂ, ਕਾਰਵਾਈ ਨੂੰ ਕਹਿੰਦੇ ਜੀ ਜਾਰੀ ਆ, ਸਾਰੇ ਭਾਲ ਜਾਰੀ ਆ ਦੀ ਤਕਰੀਬਨ ਇਹਦੇ ਜਾਣੀ ਕਿ ਨਾ ਤਕਰੀਬਨ ਵੱਖ-ਵੱਖ ਥਾਵਾਂ ਤੇ ਇਹਦੇ ਵਿਸਰਾਮ ਘਰ ਬਣਾਏ ਹੋਏ, ਠਹਿਰ ਬਣਾਈ ਹੋਈ ਆ, ਉੱਥੇ ਤਕਰੀਬਨ ਕਰਦਾ, ਉੱਥੋਂ ਫੇਰ ਨਿਕਲ ਜਾਂਦਾ, ਉੱਥੋਂ ਫੇਰ ਨਿਕਲ ਜਾਂਦਾ।
ਕਿਵੇਂ ਵੇਖਦੇ ਹੋ ਵੀ ਜਿਹੜੇ ਬਾਬੇ ਦੇ ਲੋਕ ਇੰਨੀ ਆਸਥਾ ਦਿਖਾਉਂਦੇ ਹੋਣ, ਜਦੋਂ ਉਹਦੀ ਇਸ ਤਰੀਕੇ ਦੀ ਕੋਈ ਅਸ਼ਲੀਲ ਵੀਡੀਓ ਸਾਹਮਣੇ ਆਉਂਦੀ ਹੈ, ਤਾਂ ਜਿੱਥੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਗਿਣੀ ਜਾਂਦੀ ਹੈ, ਤਾਂ ਉੱਥੇ ਇਹੋ ਜਿਹੇ ਬਾਬੇ ਆ ਕੇ ਗੰਦ ਪਾਉਂਦੇ ਹੋਏ ਨਜ਼ਰ ਆਉਂਦੇ ਨੇ?
ਬਿਲਕੁਲ ਜੀ, ਬਿਲਕੁਲ ਜੀ, ਰੋਸ ਪ੍ਰਗਟ ਕਰਨਾ ਚਾਹੀਦਾ। ਇਹ ਕੋਈ ਇਹੋ ਜਿਹਾ ਜੇ ਸਾਧ ਸਾਡਾ ਫੜ ਕੇ ਸਿੱਖਾਂ ਦੇ ਵਿੱਚ ਨਾ ਬੰਦ ਕੀਤਾ ਤਾਂ ਕੋਈ ਕੱਲ੍ਹ ਹੋਰ ਜੰਮੂਗਾ ਜੀ। ਇਸ ਲਈ ਸਾਨੂੰ ਤਿੱਖਾ ਸੰਘਰਸ਼ ਕਰਨਾ ਚਾਹੀਦਾ। ਮੈਂ ਤਾਂ ਬਹੁਤ ਦਿਨਾਂ ਤੋਂ ਤਕਰੀਬਨ ਆਪਣੇ ਜ਼ੋਰ ਆ ਮੈਂ ਇਸ ਦੇ ਨਾਲ ਸਾਰੇ ਨੂੰ ਜੋੜਦਾ ਤੇ ਕਹਿਣਾ ਭਾਈ ਇਹਨਾਂ ਅਖੌਤੀ ਸਾਧਾਂ ਤੋਂ ਬਚੋ। ਵੱਖ-ਵੱਖ ਥਾਵਾਂ ਦੇ ਉੱਤੇ ਇਹ ਤਕਰੀਬਨ ਆਪਦੀ ਆਮਦਨ ਦੇ ਬਸ ਐਸਪ੍ਰਸਤੀ ਕਰਦੇ ਆ। ਕੋਈ ਅੱਜ ਦੇ ਸਮੇਂ ਦੇ ਵਿੱਚ ਕੋਈ ਸੰਤ ਨਹੀਂ ਹੋ ਸਕਦਾ, ਕਿਉਂਕਿ ਸੰਤ ਤਾਂ ਉਸ ਸਮੇਂ ਹੁੰਦੇ ਸੀ, ਫੱਕਰ ਸੁਭਾਅ ਹੁੰਦਾ ਸੀ, ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀਓ ਤੇ ਚਲੇ ਜਾਂਦੇ ਸੀ ਅਸੀਸ ਦੇ ਕੇ। ਇਹ ਤਾਂ ਇਸ ਪ੍ਰਸਤੀਆਂ ਕਰਦੇ, ਲੋਕਾਂ ਨੂੰ ਕੁੱਟ ਕਟਾਪਾ ਕਰਦੇ, ਸਾਡੇ ਨਗਰ ਦੇ ਹੀ ਉੱਪਰ ਪਾੜ ਝੀੜ ਕਰੀ ਪਈ ਆ, ਦੋ ਧੜੇ ਬਣਾਏ ਪਏ ਆ ਜੀ, ਦੇਖੋ ਪਾੜੋ ਝੀੜੀ ਕਰੀ ਹੋਈ। ਅੱਜ ਏਕਤਾ ਹੋਈ ਆ ਸਾਡੇ ਨਗਰ ਦੀ, ਬੜੇ ਹੀ ਸਹਿਜ ਤੇ ਸ਼ਾਂਤੀ ਦੇ ਨਾਲ ਇਕੱਤਰ ਹੋ ਕੇ ਸਾਰਿਆਂ ਨੇ ਮਤਾ ਪਾਇਆ, ਸਹਿਮਤੀ ਪ੍ਰਗਟ ਕਰਕੇ ਡੀਸੀ ਦਫ਼ਤਰ ਤੇ ਐਸਐਚਓ ਥਾਣਾ ਦਾਖਾ ਪਹੁੰਚ ਰਹੇ ਆ।
ਪਹਿਲਾਂ ਵੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਆਈਆਂ ਨੇ ਬਾਬਿਆਂ ਦੀਆਂ ਵੀ ਕਦੇ ਕੋਈ ਭਾਰਤ ਦੇ ਕਿਸੇ ਦੇਸ਼ ਚੋਂ ਆਉਂਦਾ, ਕਦੇ ਕਿਸੇ ਸਾਈਡ ਤੋਂ ਆਉਂਦਾ, ਪਰ ਹੁਣ ਜਦੋਂ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਦੇ ਕੰਮ ਹੋਣੇ ਸ਼ੁਰੂ ਹੋ ਜਾਂਦੇ ਨੇ ਤਾਂ ਕਿਸ ਤਰੀਕੇ ਦੀ ਠੇਸ ਜਿਹੜੀ ਕੀ ਹੈ ਸਾਰੇ ਲੋਕਾਂ ਨੂੰ ਪਹੁੰਚਦੀ ਹੈ ਇੱਥੋਂ ਦੇ?
ਦੇਖੋ ਜੀ, ਮੈਂ ਹੁਣ ਡੇਰੇ ਜਿਹੜੇ ਪ੍ਰਫੁੱਲਤ ਹੁੰਦੇ ਆ ਉਹਨਾਂ ਨੂੰ ਤਕਰੀਬਨ ਮੈਂ ਸਮਾਜ ਦੇ ਵਿੱਚ ਸਰਕਾਰ ਨੂੰ ਵੀ ਕਹਿੰਦਾ ਵੀ ਜਿਹੜੇ ਵੀ ਇਹ ਡੇਰੇ ਆ ਬੰਦ ਕਰਾਉਣੇ ਚਾਹੀਦੇ, ਨਵਾਂ ਕੋਈ ਡੇਰਾ ਡੂਰਾ ਖੁੱਲੇ ਨਾ, ਇਹ ਵੀ ਬੰਦ ਕਰ ਦੇਣ ਤਾਂ ਚੰਗੀ ਗੱਲ ਆ। ਤੇ ਇਸ ਲਈ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਰਲ ਮਿਲ ਕੇ ਸਮੁੱਚੇ ਇਲਾਕਿਆਂ ਤੋਂ ਸੰਗਤਾਂ ਬੇਅੰਤ ਜਿੱਥੋਂ ਨਗਰਾਂ ਤੋਂ ਪਾਈਏ ਸੰਤ ਸਮਾਜ ਜਿਹੜਾ ਹੈਗਾ ਵਾ ਉਹਨਾਂ ਦੇ ਉੱਪਰ ਧੱਬਾ ਲੱਗ ਰਿਹਾ, ਕੋਈ ਹੋਰ ਅਖੌਤੀ ਜਿਹੜਾ ਜ਼ਮੀਨ ਲੈ ਕੇ ਆਲੇ ਦੁਆਲੇ ਪ੍ਰਸਤ ਦੇ ਵਿੱਚ ਰਜਿਸਟਰਡ ਕਰਾ ਕੇ ਪ੍ਰਾਪਰਟੀਆਂ ਖਰੀਦਦਾ, ਇਹੋ ਜਿਹਾ ਕੁਛ ਪਰਦਾ ਫਾਸ ਕਰੋ ਉਹਨਾਂ ਦਾ, ਨਾ ਕੋਈ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਵੇ, ਇਹ ਜੀ ਬੈਨ ਹੋਣੀ ਚਾਹੀਦੀ ਹੈ।
ਜਦੋਂ ਫੜੇ ਜਾਂਦੇ ਨੇ ਮੁੜ ਕੇ ਪਰੋਲ ਤੇ ਵੀ ਬਾਹਰ ਆ ਜਾਂਦੇ ਨੇ।
ਹਾਂਜੀ ਹਾਂਜੀ, ਲੋਕੀ ਸਹਿਮਤ ਹੁੰਦੇ ਆ ਜੀ, ਜਾਂਦੇ ਆ ਜੀ, ਜਿਹੜੇ ਉਹਨਾਂ ਨਾਲ ਜੁੜੇ ਹੋਏ ਆ, ਇਹਨਾਂ ਦੀ ਪਹੁੰਚ ਬਹੁਤ ਦੂਰ ਤੱਕ ਹੁੰਦੀ ਹੈ ਜੀ। ਕੀ ਕਰੀਏ, ਇਹ ਵੋਟ ਲੋਕਤੰਤਰ ਦੇ ਵਿੱਚ ਵੋਟ ਰਾਜ ਜਿਹੜਾ ਨਾ ਉਹ ਨੁਕਸਾਨ ਪਹੁੰਚਾਉਂਦਾ, ਤਾਂ ਹੀ ਇਹ ਇਸ ਪ੍ਰਸਥਿਤੀ ਦੇ ਵਿੱਚ ਹੋਇਆ ਹੈ। ਲੋਕੀ ਵੋਟਾਂ ਮੰਗਣ ਜਾਂਦੇ ਆ ਤੇ ਨਾ ਨਗਰਾਂ ਦੇ ਵਿੱਚ ਪਾੜੋ ਝੀੜੀ ਕਰੀ ਹੋਇਆ, ਲੀਡਰ ਆਉਂਦੇ ਆ ਇਲਾਕੇ ਦੇ, ਸਾਡੇ ਕੋਈ ਵੀ ਲੀਡਰ ਨੇ ਹਜੇ ਤੱਕ ਹਲਕੇ ਦੇ ਵਿੱਚ ਆਵਾਜ਼ ਨਹੀਂ ਚੁੱਕੀ ਇਸ ਦੇ ਖਿਲਾਫ। ਇਸ ਲਈ ਸਾਨੂੰ ਉਪਰਾਲਾ ਕਰਨਾ ਚਾਹੀਦਾ, ਇਤਨੀਆਂ ਕੁ ਬੇਨਤੀਆਂ ਕਰਦੇ ਹਾਂ। ਹੁਣ ਅਸੀਂ ਆਉਂਦਾ ਜਾਣਕਾਰੀ ਦਾਖਾ ਥਾਣੇ ਦੇ ਵਿੱਚ ਦਿੰਦੇ ਹਾਂ ਤੁਹਾਨੂੰ। ਵੱਧ ਤੋਂ ਵੱਧ ਗੱਜ ਵੱਜ ਕੇ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਵਾਲੇ ਮਸਲੇ ਦੇ ਵਿੱਚ ਜਿਹੜੀ ਕਿ ਦਰਖਾਸਤ ਡੀਸੀ ਆਫਿਸ ਨੂੰ ਦਿੱਤੀ ਹੋਈ ਹੈ, ਜਿਹੜੀ ਪੁਲਿਸ ਥਾਣੇ ਵੀ ਜਿਹੜੀ ਮੁੱਲਾਂਪੁਰ ਕੋਲ ਇੱਥੇ ਦਿੱਤੀ ਹੋਈ ਹੈ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਹੁਣ ਜਿਹੜੀ ਦਰਖਾਸਤ ਵੀ ਅੰਦਰ ਦਿੱਤੀ ਹੋਈ ਹੈ, ਕੀ ਲੱਗਦਾ ਵੀ ਕਦੋਂ ਤੱਕ ਜਿਹੜੀ ਕੀ ਹੈ ਇਹ ਕਾਰਵਾਈ ਹੋ ਜਾਏਗੀ ਜੀ?
ਕਾਰਵਾਈ ਜਲਦੀ ਤੋਂ ਜਲਦੀ ਕਰਨ ਲਈ ਬੇਨਤੀ ਕੀਤੀ ਅਸੀਂ।
ਅੱਜ ਸੰਗਤ ਸਮੁੱਚੇ ਨਗਰ ਦੀ ਪੰਚਾਇਤ ਆਈ ਆ, ਸਾਰਾ ਨਗਰ ਨਿਵਾਸੀ ਆ। ਪਹਿਲਾਂ ਅਸੀਂ ਕਹਿੰਦੇ ਸੀ ਵੀ ਬੇਨਤੀ ਕਰਕੇ ਵੀ ਗਏ ਸੀਗੇ ਵੀ ਜਿਹੜੀ ਸਾਡੀ ਹੈਗੀ ਅਸੀਂ 5 ਮੈਂਬਰੀ ਕਮੇਟੀ ਯਾਨੀ ਕਿ ਜਿਹੜੀ ਹੈਗੀ ਸਾਡੀ ਬਣੀ ਹੋਈ ਆ, ਉਹ ਦੇਖ ਕੇ ਗਏ ਸੀ। ਉਸ ਤੋਂ ਬਾਅਦ ਅਸੀਂ ਫਿਰ ਹੋਰ ਇੱਕ ਯੂਥ ਦੇ ਕੇ ਗਏ ਸੀ। ਅੱਜ ਅਸੀਂ ਤਾਂ ਦੇਖ ਕੇ ਗਏ ਨਗਰ ਨਿਵਾਸੀ ਤੇ ਹੋਰ ਇਲਾਕਿਆਂ ਤੋਂ ਵੀ ਫਿਰ ਪਹੁੰਚਣਗੀਆਂ ਸੰਗਤਾਂ। ਅੱਜ 2 ਦਿਨ ਦਾ 27 ਤਰੀਕ ਤੋਂ ਤਕਰੀਬਨ ਅਸੀਂ ਕਾਰਵਾਈ ਵਾਸਤੇ ਜਿਹੜਾ ਸੰਘਰਸ਼ ਤਿੱਖਾ ਹੋ ਸਕਦਾ ਵਾ, ਯਾਨੀ ਕਿ ਸਾਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਉਦੋਂ ਦਾ। ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਦੇ ਰਿਹਾ, ਦੇ ਰਿਹਾ ਸਹਿਜ ਨਾਲ, ਕਿਉਂਕਿ ਇਹਨਾਂ ਦੇ ਵੀ ਡਿਊਟੀਆਂ ਹੁੰਦੀਆਂ, ਸਾਨੂੰ ਪਤਾ ਵਾ, ਜ਼ਿੰਮੇਵਾਰੀ ਨਿਭਾ ਰਿਹਾ ਵਾ, ਸਾਨੂੰ ਵਿਸ਼ਵਾਸ ਆ। ਗ੍ਰਿਫਤਾਰੀ ਲਈ ਇਹ ਤਕਰੀਬਨ ਟੀਮਾਂ ਨਿਕਲੀਆਂ ਹੋਈਆਂ ਨੇ, ਕੱਲ੍ਹ ਵੀ ਗਈਆਂ ਸੀ, ਹੁਣ ਵੀ ਨਿਕਲ ਰਹੀਆਂ ਨੇ ਤੇ ਸਾਨੂੰ ਯਕੀਨ ਆ ਅਸੀਂ।
ਇੱਕ ਕਹਿੰਦੇ ਵੀ ਉੱਥੇ ਜੇਕਰ ਕਿਸੇ ਨੇ ਅੰਦਰ ਜਾਣਾ ਤਾਂ ਉਹਦਾ ਨਾਮ ਪਤਾ ਵੀ ਲਿਖਿਆ ਜਾਂਦਾ ਵੀ ਭਾਵੇਂ ਪਿੰਡ ਦੇ ਕਿਸੇ ਬੰਦੇ ਨੇ ਜਾਂਦਾ ਹੋਵੇ।
ਹਾਂਜੀ ਹਾਂਜੀ, ਇਹ ਜ਼ਰੂਰ ਕੀਤਾ ਜਦ ਇਹ ਵੀ ਅਸੀਂ ਇਤਰਾਜ਼ ਜਤਾਇਆ ਵੀ ਇਹ ਕਿਉਂ ਕਰਦੇ ਆ ਜੀ ਇਦਾਂ।
ਆਹ ਮੁੰਡੇ ਨਾਲ ਹੋਇਆ ਜੀ।
ਆ ਮੁੰਡੇ
ਮੋਬਾਈਲ ਨੰਬਰ ਵੀ ਲਿਖਿਆ।
ਹਾਂਜੀ।
ਹਾਂਜੀ, ਮੇਰੇ ਨਾਲ ਹੋਇਆ ਸਰ। ਜਦੋਂ ਮੈਂ ਮੱਥਾ ਟੇਕਣ ਗਿਆ, ਉਹਨਾਂ ਨੇ ਮੇਰਾ ਨਾਮ ਤੇ ਨੰਬਰ ਲਿਖਿਆ।
ਇਹ ਪਹਿਲਾਂ ਜਦੋਂ ਜਾਂਦੇ ਸੀ ਉਦੋਂ ਵੀ ਕਦੇ ਲਿਆ ਸੀ?
ਨਹੀਂ, ਕਦੇ ਨਹੀਂ ਹੋਇਆ ਇਦਾਂ, ਇਹ ਆ ਪਹਿਲੀ ਵਾਰ ਹੋਇਆ ਵਾ।
ਹੂੰ।
ਇਹ ਕੰਟਰੋਲ ਰੂਮ ਕੋਲ ਬੈਠੇ ਹੁੰਦੇ ਆ, ਜੋੜਾ ਘਰ ਕੋਲ ਚਾਰ ਪੰਜ ਬੈਠੇ ਹੁੰਦੇ ਆ ਤੇ ਅੰਦਰ ਬੈਠੇ ਹੁੰਦੇ ਆ ਬਸ।
ਕੀ ਹੁਣ ਮਤਲਬ ਧੱਕੇਸ਼ਾਹੀ ਕਰਦੇ ਵੀ ਜੇਕਰ ਕੋਈ ਪਿੰਡ ਵਾਲਾ ਵੀ ਅੰਦਰ ਮੱਥਾ ਟੇਕਣ ਆਉਣਾ ਚਾਹੁੰਦਾ ਤਾਂ ਉਹਨੂੰ ਵੀ ਨਹੀਂ ਜਾਣ ਦੇ ਰਹੇ?
ਹਾਂਜੀ, ਉਹ ਕਹਿੰਦੇ ਪਹਿਲਾਂ ਨੰਬਰ ਲਿਖਾਓ, ਜੇ ਕੋਈ ਨਹੀਂ ਲਿਖਾਉਂਦਾ ਉਹਨੂੰ ਅੱਗੇ ਨਹੀਂ ਜਾਣ ਦਿੰਦੇ।
ਇਹ ਤੁਹਾਨੂੰ ਕਿਉਂ ਲੱਗਦਾ ਵੀ ਐਂ ਕਿਉਂ ਕਰਨ ਡੇ ਨੇ ਇਹ?
ਹੁਣ ਇਹਨਾਂ ਦੇ ਰਾਜਨੀਤੀ ਇਹਨਾਂ ਦੀ ਹੁਣ ਕੀ ਪਤਾ ਕੀ ਖੇਲ ਖੇਡ ਰਹੇ ਆ।
ਤੇ ਜਿਹੜਾ ਬਾਬਾ ਹੈ ਉਹ ਹਾਲੇ ਤੱਕ ਕਦੇ ਨਜ਼ਰ ਆਇਆ ਜਦੋਂ ਦਾ ਇਹ ਚੱਕਰ ਪਿਆ?
ਨਹੀਂ, ਉਹ ਫਰਾਰ ਆ।
ਤੇ ਉੱਥੋਂ ਦੇ ਸੇਵਾਦਾਰ ਕਹਿੰਦੇ ਨੇ ਵੀ ਬਾਬਾ ਸਾਡਾ ਸੱਚਾ ਸੁੱਚਾ ਜੀ, ਵੀਡੀਓ ਕਿਸੇ ਨੇ ਬਣਾਈ ਹੋਈ ਹੈ, ਜੇ ਸੱਚਾ ਸੁੱਚਾ ਤਾਂ ਬਾਬਾ ਨਜ਼ਰ ਕਿਉਂ ਨਹੀਂ ਆ ਰਿਹਾ?
ਮੈਂ ਕਿਹਾ ਜੀ ਐ ਕਰਦਾ ਜੇ ਸੱਚਾ ਸੁੱਚਾ ਵਾ, ਅਸੀਂ ਤੁਹਾਡੇ ਸਾਹਮਣੇ ਮੀਡੀਆ ਤੇ ਖੜੇ ਆ ਤੇ ਮੀਡੀਆ ਦੇ ਸਾਹਮਣੇ ਖੜੇ ਆ ਨਾ, ਉਹ ਵੀ ਸਾਡੇ ਵਾਂਗੂ ਮੀਡੀਆ ਦੇ ਸਾਹਮਣੇ ਸੰਤ ਸਮਾਜ ਲੈ ਕੇ ਖੜ ਜਾ ਵੀ ਮੈਂ ਸੱਚਾ ਵਾਂ, ਲੈ ਸੰਗਤ ਅਸੀਂ ਬਖਸ਼ ਦਾਂਗੇ ਵੀ ਸੱਚਾ ਸੁੱਚਾ।
ਹਾਂ। ਹੂੰ। ਹਾਂ। ਇੱਕ ਮਿੰਟ। ਹਾਂ, ਹਾਂਜੀ।
ਹਾਂਜੀ,
ਜੇ ਉਹ ਸੱਚੇ ਹੈਗੇ ਆ ਤਾਂ ਉਹਨਾਂ ਨੇ ਸਪਸ਼ਟੀਕਰਨ ਕਾਹਤੋਂ ਨਹੀਂ ਦਿੱਤਾ?
ਹਾਂ, ਬਿਲਕੁਲ।
ਕੋਈ ਦਿੱਤਾ ਤੁਹਾਨੂੰ ਸਪਸ਼ਟੀਕਰਨ?
ਹੂੰ।
ਇਹ ਪਹਿਲਾਂ ਵੀ ਗੁੰਡੇ ਪਾਲੇ ਹੋਏ ਸੀ, ਹੁਣ ਵੀ ਪਾਲੇ ਹੋਏ ਆ ਜੀ। ਪਿੰਡ ਦੀ ਕੋਈ ਦਖਲਅੰਦਾਜ਼ੀ ਨਹੀਂ ਇਹਨਾਂ ਨੇ, ਇੱਥੇ ਚੌਂਕੀਦਾਰ ਵੀ ਨਹੀਂ ਰੱਖਿਆ ਹੋਇਆ ਪਿੰਡ ਦਾ ਜੀ।
ਹੂੰ।
ਸਾਰੇ ਬਾਹਰਲੇ ਹਲਕਿਆਂ ਤੋਂ ਆਏ ਹੋਏ ਆ, ਜੋ ਉੱਥੇ ਚੌਧਰ ਬਣੇ ਹੋਏ ਆ, ਸਭ ਕੰਮ ਦੇ ਬੇਸ ਤੇ ਉੱਥੇ ਆਏ ਸੀ। ਅੱਜ ਉਹ ਮੈਨੇਜਰ ਬਣੇ ਬੈਠੇ ਆ ਜਾਂ ਪ੍ਰਧਾਨ ਬਣੇ ਬੈਠੇ ਆ।
ਪ੍ਰਧਾਨ, ਹਾਂ। ਤੇ ਕਿਵੇਂ ਵੇਖਦੇ ਹੋ ਵੀ ਇਹ ਪੰਜਾਬ 'ਚ ਜਿਹੜਾ ਡੇਰਾਵਾਦ ਹੈ ਕਾਫੀ ਜ਼ਿਆਦਾ ਪੱਧਰ ਤੇ ਵਾਧਾ ਪਿਆ, ਉਸ ਤੋਂ ਬਾਅਦ ਇਸ ਤਰੀਕੇ ਦੀ ਅਸ਼ਲੀਲ ਹਰਕਤਾਂ ਕਰਨੀਆਂ, ਕਹਿੰਦੇ ਜਿਹੜੀ ਸੰਗਤ ਉੱਥੇ ਆਉਂਦੀ ਸੀ ਉਹਦੇ ਨਾਲ ਵੀ ਇਸ ਤਰੀਕੇ ਦਾ ਕੰਮ ਕੀਤਾ ਜਾਂਦਾ ਸੀ।
ਪੂਰੀ ਗੁੰਡਾਗਰਦੀ ਕਰਦੇ ਸੀ, ਕੁੱਟਮਾਰ ਕਰਦੇ ਸੀਗੇ, ਜਿਹੜਾ ਅੱਗੇ ਬੋਲਦਾ ਸੀਗਾ ਜੀ, ਪੂਰੀ ਬਦਮਾਸ਼ੀ ਕਰਦੇ ਸੀਗੇ।
ਹੂੰ। ਹੂੰ।
ਮਤਲਬ ਪਿੰਡ ਪਹਿਲਾਂ ਇਕੱਠਾ ਨਹੀਂ ਸੀ, ਹੁਣ ਸਾਰੇ ਇਕੱਠੇ ਹੋ ਗਏ।
ਹਾਂ।
ਹੁਣ ਜੋ ਹੋਊ ਅਸੀਂ ਸੰਘਰਸ਼ ਲੜਾਂਗੇ।
ਹੂੰ।
ਹਾਂਜੀ,
ਕਹਿੰਦੇ ਮਹਿਲਾਵਾਂ ਨਾਲ ਬੜਾ ਮਤਲਬ ਹੋਰ ਹਿਸਾਬ ਦਾ ਇਹਨਾਂ ਦਾ ਸੀਗਾ ਸਿਸਟਮ, ਉਹਦੇ ਬਾਰੇ
ਉਹਦੇ ਨਾਲ ਜੀ ਦੇਖੋ ਜੀ, ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਵੀ ਅਸੀਂ ਵਰਜਦੇ ਰਹੇ ਹਾਂ ਵੀ ਨਾ ਜਾਵੋ। ਉਹਨਾਂ ਨੂੰ ਤਕਰੀਬਨ ਕਈ ਬੀਬੀਆਂ ਇਦਾਂ ਦੀਆਂ ਸੀਗੀਆਂ, ਮੱਥਾ ਟੇਕਣਾ ਉਹਨੂੰ ਮੱਥਾ ਟੇਕਦੀਆਂ ਦੇਹਧਾਰੀ ਨੂੰ।
ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਜਿਹੜਾ ਇੱਥੇ ਇਹਨਾਂ ਨੇ ਬਾਲ ਘਰ ਬਣਾਇਆ ਹੋਇਆ ਤੇ ਕਹਿੰਦੇ ਉੱਥੇ ਵੀ ਬੱਚੇ ਜਿਹੜੇ ਨੇ ਇਦਾਂ ਹੀ ਭਰਤੀ ਕੀਤੇ ਹੋਏ ਨੇ।
ਉੱਥੇ ਜੀ ਬੱਚੇ ਭੱਜਦੇ ਵੀ ਆ, ਫੇਰ ਇਹ ਕੋ ਫੜ ਲਿਆਉਂਦੇ।
ਹਾਂ।
ਜੇਲ੍ਹ ਵਾਂਗੂ ਜਾ ਕੇ ਦੇਖ ਲਓ ਤੁਸੀਂ, ਉੱਥੇ ਜਾ ਕੇ ਚੈੱਕ ਕਰੋ ਨਾ।
ਹੂੰ। ਉਹਨਾਂ ਵੱਲੋਂ ਕਿਹਾ ਜਾਂਦਾ ਵੀ ਇਹ ਸਰਕਾਰੀ ਹੈ ਜੀ ਸਾਰਾ ਕੁਝ ਤੇ।
ਹੈ ਤਾਂ ਸਰਕਾਰੀ ਹੋਈ, ਜਦੋਂ ਟਰਸਟ ਮਤਲਬ ਸਰਕਾਰ ਦੇ ਮਤਲਬ ਮਾਨਤਾ ਲਈ ਹੋਈ ਹੈ ਸੈਂਟਰ ਗਵਰਨਮੈਂਟ ਦੀ, ਠੀਕ ਹੈ ਨਾ।
ਹੂੰ।
ਤਾਂ ਸਰਪੰਚ ਸਾਹਿਬ, ਇਹ ਤਾਂ ਕਹਿੰਦੇ ਵੀ ਜਦੋਂ ਜਿਹੜੀਆਂ ਔਰਤਾਂ ਇੱਥੇ ਮੱਥਾ ਟੇਕਣ ਜਾਂਦੀਆਂ ਸੀਗੀਆਂ ਤਾਂ ਪਤਾ ਨਹੀਂ ਕੋਈ ਭਾਰ ਲਵਾਉਣ ਵਾਸਤੇ ਕੁਝ ਇਦਾਂ ਦਾ ਕੁਝ ਕਰਦੇ ਸੀ, ਉਹਦਾ ਕੀ ਸਿਸਟਮ ਹੈ ਜੀ?
ਹਾਂਜੀ ਹਾਂਜੀ, ਉਹ ਦੇਖੋ ਜੀ, ਜਦੋਂ ਹੁਣ ਬੀਬੀਆਂ ਤੇ ਕਹਿੰਦੀਆਂ ਵੀ ਪਾਪ ਮੇਰਾ ਲਹਿ ਗਿਆ, ਲਾਉਂਦਾ ਪਾਪ ਜੀ ਢੂਹੇ ਦੇ ਉੱਤੇ ਖੜ ਜਾਂਦਾ ਸੀਗਾ, ਆਹ ਪਾਪ ਲਹਿੰਦੇ ਜੀ।
ਹਾਂ, ਕਿਵੇਂ ਲਾਉਂਦਾ ਹੁੰਦਾ ਸੀ ਬਾਬਾ? ਹਾਂ।
ਹੋਰ ਦੱਸੋ।
ਆਪਾਂ ਜੀ
ਪਾਪ ਲੱਥਦੇ ਹੁੰਦੇ, ਆਪਦੇ ਪਾਪ ਕਿੱਧਰ ਗਏ? ਉਹਨੇ ਸੋਚਿਆ ਸੀ ਵੀ ਆਹ ਕੰਮ ਹੋ ਜਾਊਗਾ?
ਹੂੰ
ਪਾਪ ਕਿਵੇਂ ਲੱਥ ਜਾਣਗੇ? ਇਹ ਤਾਂ ਆਪਣੇ ਲੋਕਾਂ ਦੀ ਸੋਚਣੀ ਆ ਜੀ।
ਹੂੰ
ਮਾਂ ਪਿਓ ਨੂੰ ਆਪਾਂ ਕੁਛ ਸਮਝ ਨਹੀਂ, ਉੱਥੇ ਆ ਕੇ ਆਪਾਂ ਪੈਰੀਂ ਹੱਥ ਲਾਈ ਜਾਂਦੇ ਆ ਜੀ ਉਹਨਾਂ ਦੇ।
ਬਿਲਕੁਲ। ਤੇ ਹੁਣ ਵੀ ਦੇਖਦੇ ਆ ਵੀ ਬਾਬਾ ਇਸ ਟਾਈਮ ਜਿਹੜਾ ਗੈਪ ਹੈ, ਵੀਡੀਓ ਵਾਇਰਲ ਜਦੋਂ ਦੀ ਹੋਈ ਉਸ ਤੋਂ ਬਾਅਦ ਕਦੇ ਬਾਬਾ ਇੱਥੇ ਆਇਆ ਨਹੀਂ, ਵੱਖ-ਵੱਖ ਡੇਰਿਆਂ ਉੱਤੇ ਲੁਕਦਾ ਹੋਇਆ ਨਜ਼ਰ ਆਉਂਦਾ।
ਹਾਂ, ਬਾਬੇ ਦੋ ਜਣੇ ਗਏ ਆ ਜੀ, ਇੱਕ ਕੁਲਦੀਪ ਸਿੰਘ ਮਾਨ ਤੇ ਬਾਬਾ ਮਾਸਟਰਮਾਈਂਡ ਕੁਲਦੀਪ ਆ, ਉਹ ਬਾਬੇ ਨੂੰ ਲੈ ਕੇ ਤੁਰਿਆ ਫਿਰਦਾ ਜੀ ਬਸ।
ਹੂੰ ਹੂੰ
ਅਸੀਂ ਤਾਂ ਜੀ ਬਰਸੀ ਨੂੰ ਜਾਂਦੇ ਆ, ਹਰ ਇੱਕ ਸਾਲ ਜਦੋਂ ਬਰਸੀ ਹੁੰਦੀ ਆ ਚੜਾਵੀ ਚਾੜਦੇ ਆ ਬਰਸੀ ਨੂੰ, ਗੰਗਾ ਨੰਦ ਦੇ ਮੂੰਹ ਨੂੰ ਜਾਂਦੇ ਆ ਅਸੀਂ, ਇਹਦੇ ਮੂੰਹ
ਹੂੰ ਹੂੰ
ਹੁਣ ਵੀ ਜਾਵਾਂਗੇ, ਹੁਣ ਵੀ
ਨੂੰ ਨਹੀਂ ਜਾਂਦੇ। ਹੁਣ ਵੀ ਜਾਵਾਂਗੇ ਬਰਸੀ ਨੂੰ, ਸਰਦਾ ਵੀ ਆ ਸਾਡੀ ਜਿਹੜਾ ਕੁਛ ਆ ਇਹਨੇ ਦੇਖ ਸਾਡੇ।
ਹਾਂ। ਅੱਛਾ, ਮਤਲਬ ਡੇਰਾ ਜਿਹੜਾ ਮੀਨਸ ਉੱਥੇ ਕਰਨੀ ਵਾਲੇ ਬਾਬਾ ਜੀ ਸੀਗੇ ਪਹਿਲਾਂ, ਆ ਜਿਹੜਾ ਬਾਬਾ ਹੈ ਇਹ ਨਹੀਂ ਤੁਹਾਨੂੰ?
ਹਾਂ, ਉਹ ਚੱਲੇ ਪੁਰੇ ਬਾਬਾ ਸੀਗੇ ਵੀ ਕੋਈ ਗੱਡੀ ਨਹੀਂ ਸੀ ਉਹਨਾਂ ਕੋਲੇ, ਕੁਛ ਨਹੀਂ ਸੀਗਾ।
ਹਾਂ
ਉਹ ਕਿਤੇ ਲੈ ਕੇ ਆਪਣੇ, ਜਦੋਂ ਆਪਾਂ ਕਹਿੰਦੇ ਹੁੰਦੇ ਆ ਕਿਸੇ ਦੇ ਘਰੇ ਰੋਟੀ ਖਾ ਲਈ ਜਾਂ ਇਹਦੇ ਖਾ ਲਈ, ਉਹਨਾਂ ਦਾ ਇਹਨੂੰ ਸਰਾਫ ਮਾਰ ਜਾਣਾ।
ਹਾਂ ਹੂੰ
ਉਹ ਤਾਂ 5 ਵਜੇ ਤੋਂ ਬਾਅਦ ਜਨਾਨੀ ਕੁੜੀਆਂ 'ਚ ਨਹੀਂ ਰਹਿਣ ਦਿੰਦੇ ਸੀਗੇ, ਇਹ ਜਨਾਨੀਆਂ ਰੱਖਦੇ ਇੱਥੇ,
ਹਾਂ, ਮੱਥਾ ਨਹੀਂ ਟੇਕਣ ਦਿੰਦੇ ਸੀ।
ਅਟੈਚ ਬਾਥਰੂਮ ਬਣਾਏ ਹੋਏ ਆ ਨਾਲ।
ਅਟੈਚ ਬਾਥਰੂਮ ਆ, ਸਭ ਕੁਛ ਆ, ਇੱਥੇ ਰਾਤ ਨੂੰ ਜਨਾਨੀਆਂ ਰਹਿੰਦੀਆਂ ਨੇ।
ਜਿਹੜਾ ਪੰਜਾਬ 'ਚ ਡੇਰਾਵਾਦ ਵੱਧ ਰਿਹਾ, ਫਿਰ ਡੇਰੇਵਾਦ ਤੋਂ ਜਦੋਂ ਐਦਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਇਹ ਪਹਿਲਾ ਡੇਰਾ ਨਹੀਂ ਜਿੱਥੇ ਇਸ ਤਰੀਕੇ ਦੇ ਵੀਡੀਓ ਸਾਹਮਣੇ ਹੋਈ, ਪਹਿਲਾਂ ਵੀ ਕਾਫੀ ਚਰਚਾ ਦੇ ਵਿੱਚ ਡੇਰੇ ਇਸ ਤਰੀਕੇ ਨਾਲ ਆ ਚੁੱਕੇ ਨੇ।
ਮੈਂ ਤੁਹਾਡੀ ਧਿਆਨ ਚ ਲਿਆਦਾ ਥੋੜਾ ਜਿਹਾ ਮੀਡੀਆ ਦੇ। ਇਹ ਡੇਰਾ 1923 ਦਾ ਚੱਲਦਾ ਜੀ।
ਹੂੰ
ਇੱਥੇ ਪਹਿਲਾਂ ਸਵਾਮੀ ਭੂਰੀ ਵਾਲੇ ਆਏ ਆ, ਬ੍ਰਹਮ ਸਾਗਰ ਬ੍ਰਹਮੀ ਭੂਰੀ ਵਾਲੇ।
ਹਾਂਜੀ। ਹੂੰ
ਉਦੋਂ ਬਾਅਦ ਆਏ ਜੀ ਇੱਥੇ ਲਾਲ ਦਾਸ ਬੱਲ ਪਰਿਵਾਰ ਚੋਂ ਰਕਬੇ ਵਾਲੇ।
ਹਾਂਜੀ।
ਉਦੋਂ ਬਾਅਦ ਆਏ ਇੱਥੇ ਗੰਗਾਨੰਦ ਮਹਾਰਾਜ ਜੀ ਭੂਰੀ ਵਾਲੇ, ਉਹ ਗੁਜਰ ਪਰਿਵਾਰ ਦੀ ਸੀ।
ਹਾਂਜੀ। ਹੂੰ
ਉਹਨਾਂ ਦੀ ਭਗਤੀ ਕੀਤੀ ਬਹੁਤ ਜ਼ਿਆਦਾ ਭਗਤ, ਜਗ੍ਹਾ ਬਹੁਤ ਵਧੀਆ ਜੀ।
ਹੂੰ
ਇਹ ਜਗ੍ਹਾ ਸੰਤ ਨੇ ਖਰਾਬ ਕਰਤੀ, ਇੱਕ ਕਲੰਕ ਲਾਤਾ ਜੀ ਭੂਰੀ ਵਾਲੇ ਨਾਂ ਨੂੰ ਇਹਨਾਂ ਨੇ।
ਹੂੰ ਹਾਂਜੀ।
ਜਿਹੜੇ ਇਹ ਕਲੰਕ ਲੱਗਿਆ ਲਹਿਣਾ ਬਹੁਤ ਔਖਾ ਜੀ।
ਹੂੰ ਬਿਲਕੁਲ ਬਿਲਕੁਲ।
ਕੰਮ ਦਾ ਸੰਕਰ ਨੇ ਕੀਤਾ, ਕੰਮ ਭੂਰੀ ਵਾਲਾ ਦਾ ਲੱਗਦਾ। ਜੋ ਭੂਰੀ ਵਾਲੀ ਜਗ੍ਹਾ ਜੀ ਬਹੁਤ ਪੂਜਣ ਯੋਗ ਆ।
ਹੂੰ
ਮੈਂ ਜਾਣਾ, ਡੇਲੀ ਜਾਣਾ, ਜਦੋਂ ਮੱਥਾ ਟੇਕ ਕੇ ਆਉਣਾ, ਗੰਗਾਨੰਦ ਮਹਾਰਾਜ ਨੂੰ ਟੇਕਦਾ, ਭੂਰੀਆਂ ਨੂੰ ਟੇਕਦਾ।
ਹੂੰ
ਜੋ ਮੱਥਾ ਟੇਕਦੇ ਸਰਧਾ ਨਾਲ ਟੇਕਦੇ, ਪੂਰੀਆਂ ਹੁੰਦੀਆਂ। ਪਰ ਇਹ ਸਾਡੇ ਸੰਤ ਨੇ ਸਾਨੂੰ ਥੱਲੇ ਲਾਤਾ, ਜਮਾ ਜ਼ੀਰੋ ਕਰਤਾ ਜੀ।
ਹੂੰ ਹੂੰ
ਇਹ ਸੰਤ ਦੇ ਪੂਰੀ ਕਾਰਵਾਈ ਹੋਵੇ, ਸੱਚ ਦਾ ਸੱਚ, ਦੁੱਧ ਦਾ ਦੁੱਧ ਪਿੰਡ ਦੇ ਸੰਗ ਸਾਹਮਣੇ ਆਵੇ, ਸੰਗਤ ਦੇ ਸਾਹਮਣੇ ਆਵੇ। ਜਿੰਨੀ ਸੰਗਤ ਜੁੜੀ ਸਭ ਦੇ ਦਿਲ ਦੁਖੇ ਆ ਜੀ।
ਹੂੰ ਸਰ, ਕਿੰਨਾ ਸਮਾਂ ਹੋ ਗਿਆ ਜੀ ਉੱਥੇ ਜਾਂਦੇ ਨੂੰ?
ਇਹ ਸੰਤ ਨੇ ਸਾਰਿਆਂ ਦਾ ਦਿਲ ਦਿਖਾਇਆ ਜੀ। ਮੈਂ ਜੰਪ ਵਾਲੀ ਉੱਤੇ ਜਾਂਦਾ ਜੀ, ਨਿੱਕੇ ਹੁੰਦੇ ਜਾਂਦਾ।
ਹੂੰ ਤੇ ਜਿਹੜਾ ਹੁਣ ਬਾਬਾ ਇਸ ਟਾਈਮ ਫਰਾਰ ਹੈ ਇਸ ਟਾਈਮ, ਤੇ ਉਹਨੂੰ ਵੀ ਮਿਸ ਪਹਿਲਾਂ ਮਿਲਦੇ ਰਹੇ?
ਮੈਂ ਰਹਿੰਦਾ ਹੀ ਨਾਲ ਸੀ ਉਹਦਾ ਜੀ।
ਹਾਂ, ਤੇ ਤੁਹਾਨੂੰ ਨਹੀਂ ਪਤਾ ਲੱਗਿਆ ਕਦੇ ਇਸ ਤਰੀਕੇ ਦੇ ਕੰਮ?
ਬਾਬੇ ਦੇਖੋ ਜੀ, ਜਾਂਦੇ ਮੱਥਾ ਟੇਕਦੇ ਸੀ, ਵਾਪਸ ਆ ਜਾਂਦੇ।
ਹੂੰ
ਜ਼ਿਆਦਾ ਕੰਮ ਖੇਤੀਬਾੜੀ ਦਾ ਕੰਮ ਹੈ ਸਾਡਾ, ਮੱਥਾ ਡੰਡੌਤ ਕਰਨੀ, ਵਾਪਸ ਆਣਾ।
ਹੂੰ ਹੂੰ
ਸਾਨੂੰ ਪਤਾ ਹੀ ਵੀਡੀਓ ਤੋਂ ਐ ਲੱਗੇ ਬਾਬਾ ਪੈਦਾ ਨਾ।
ਤੁਸੀਂ ਵੀ ਕਦੇ ਭਾਰ ਲਵਾਇਆ ਕਿ ਪਾਪ ਤਾਂ ਨਹੀਂ ਲਵਾਇਆ?
ਮੈਂ ਤਾਂ ਮੈਂ ਭਾਰ ਨਾ ਜ਼ਿੰਦਗੀ ਚ ਲਹਾਇਆ।
ਹੂੰ
ਅਸੀਂ ਗੰਗਾਨੰਦ ਨੂੰ ਮੰਨਦੇ ਆ, ਖੜੇ ਗੰਗਾਨੰਦ ਆ, ਗੰਗਾਨੰਦ ਕਰਕੇ ਨੂੰ ਮੱਥਾ ਟੇਕਦੇ ਸੀ।
ਹੂੰ ਹੂੰ
ਅਸੀਂ ਉਹਨੂੰ ਉਹ ਤਾਂ ਜੀ ਪਰਜਾ ਪੱਤਾ।
ਇਹ ਥੋਪੀਆ ਆਹ ਦਿਨਾਂ ਦੇ ਵਿੱਚ ਇਹ।
ਇਹ ਬੇਨਤੀ ਬਾਰ-ਬਾਰ ਕਰ ਚੁੱਕੇ ਹਾਂ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਰਾਹੀਂ ਥੋੜਾ ਜਿਹਾ ਚਲੋ ਬੋਲੇ ਜਾਂਦਾ। ਅੱਜ ਮੈਂ ਸ਼ੰਕਰਾਨੰਦ ਨੂੰ ਇਹ ਕਹਿਣਾ ਚਾਹੁੰਦਾ ਵਾਂ, ਅਵਤਾਰ ਸਿੰਘ ਨੂੰ ਕਹਿਣਾ ਚਾਹੁੰਦਾ ਵਾਂ, ਜਿਹੜਾ ਉਮਾਨੰਦ ਦਾ ਸਕਾ ਭਤੀਜਾ ਵਾ, ਤੇ ਜਿਹੜਾ ਆਪਣੇ ਕੁਲਦੀਪ ਮਾਨ ਉਹਨੂੰ ਵੀ ਕਹਿਣਾ, ਬੀਬੀ ਜਸਵੀਰ ਕੌਰ ਨੂੰ ਵੀ ਕਹਿਣਾ, ਆਉਂਦੇ ਦਿਨਾਂ ਦੇ ਵਿੱਚ ਵੱਡੇ ਵੱਡੇ ਖੁਲਾਸੇ ਤੁਹਾਡੇ ਸਾਹਮਣੇ ਰੱਖਣ ਵਾਲਾ ਮੈਂ। ਤੁਸੀਂ ਜਿਹੜਾ ਅੱਖਾਂ ਕੱਢਦੇ ਸੀ ਗੁਰੂ ਦੀ ਹਜ਼ੂਰੀ ਦੇ ਨਾਲ, ਗੁਰੂ ਘਰ ਨਾਲ ਵੀ ਮੱਥਾ ਲਾਇਆ ਸੀ, ਮੇਰਾ ਕੋਈ ਵਿਰੋਧ ਨਹੀਂ ਇਹਨਾਂ ਨਾਲ, ਨਾ ਜਾਤੀ ਤੌਰ ਤੇ ਕੋਈ ਦੁਸ਼ਮਣੀ ਆ, ਮੇਰੀ ਕੋਈ ਰੰਜਸਬਾਜ਼ੀ ਨਹੀਂ। ਜਿਹੜੀ ਇਹ ਕਰਤੂਤਾ ਤੁਹਾਡੀ ਕੱਲੀ ਕੱਲੀ ਸਾਹਮਣੇ ਰੱਖ ਕੇ ਸੰਗ ਦੇ ਸਾਹਮਣੇ, ਤੇ ਅੱਜ ਨਗਰ ਦੀ ਸੰਗਤ ਆ ਇੱਥੇ, ਜਿਹੜਾ ਤੂੰ ਮੁੱਲਾਪੁਰ ਦੇ ਵਿੱਚ ਹਵਾ ਉਡਾਈ ਹੋਈ ਆ ਸੰਕਰਿਆ, ਮੈਂ ਤੈਨੂੰ ਪੁੱਛਣਾ ਚਾਹੁੰਦਾ ਵਾਂ ਤੇ ਕਹਿਣਾ ਮੈਂ ਬਈ ਇਹ ਕੱਲਾ ਹੀ ਆ ਤਲਵੰਡੀ ਵਾਲਾ, ਕੱਲਾ ਹੀ ਫਿਰਦਾ, ਇੱਕ ਦੋ ਦਾ ਟਾਮਾ ਜਾਓ ਕੀ ਕਰ ਲੂਗਾ। ਆਹ ਦੇਖ ਲੈ ਤਲਵੰਡੀ ਖੜੀ ਆ, ਨਾਲੇ ਇਹ ਰੋਸ਼ਨ ਕਰੂਗਾ ਨਾ ਤਲਵੰਡੀ ਖੁਰਦ ਦਾ ਕਲੰਕ ਲਾਇਆ ਨਾ, ਤਲਵੰਡੀ ਖੁਰਦ ਉਹੀ ਨਾਂ ਸਰਜੀਤ ਹੋਊਗਾ। ਜਿਹੜਾ ਤੂੰ ਧਾਮ ਲਾ ਕੇ ਉੱਥੇ ਐਸ ਪਰਸੀ ਦਾ ਅੱਡਾ ਖੋਲਿਆ ਸੀਗਾ, ਉਹ ਤੇਰਾ ਬੰਦ ਹੋ ਚੁੱਕਿਆ ਵਾ। ਅੱਜ ਤੋਂ ਬਾਅਦ ਕੋਈ ਅਖੌਤੀ ਲਾਣਾ, ਕੋਈ ਵੀ ਡੇਰੇ ਵਾਲਾ, ਚਾਹੇ ਕੋਈ ਸਾਡੇ ਗੁਰਸਿੱਖੀ ਬਾਣੇ ਵਾਲਾ ਹੋਇਆ ਨਾ, ਸਿੱਧਾ ਕਰਕੇ ਰੱਖੂੰਗਾ ਮੈਂ ਤੱਕ ਲੈ ਵਾਂਗੂ ਉਹਨਾਂ ਨੂੰ। ਹੋਰ ਵੀ ਖੁਲਾਸੇ ਨਿਕਲਣਗੇ ਇਹਨਾਂ ਸਾਧਾਂ ਦੇ ਨੇੜੇ ਤੇੜੇ, ਸਾਡੇ ਇੱਕ ਡੇਰਾ ਹੋਰ ਵੀ ਖੁੱਲਿਆ ਹੋਇਆ ਵਾ। ਇਸ ਲਈ ਮੈਂ ਬੇਨਤੀ ਕਰਦਾ ਵਾਂ ਨਗਰ ਦੀਆਂ ਸੰਗਤਾਂ ਇਲਾਕੇ ਦੀਆਂ ਨੂੰ ਹੋਰ ਵੀ ਇਕੱਠੇ ਹੋਣਗੇ। ਬਾਕੀ ਮੈਂ ਬੀਬੀਆਂ ਭੈਣਾਂ ਨੂੰ ਬੇਨਤੀ ਕਰਦਾ, ਕੁਝ ਬੀਬੀਆਂ ਨੇ ਸੰਪਰਕ ਵੀ ਕੀਤਾ, ਪਰਿਵਾਰਾਂ ਨੇ ਕੀਤਾ, ਦਾਸ ਦੇ ਨਾਲ ਬੇਨਤੀ ਕਰਦਾ, ਕਿਉਂਕਿ ਉਹ ਪਰਿਵਾਰ ਸੰਪਰਕ 'ਚ ਆ ਕੇ ਜਿਹੜੀਆਂ ਅੰਦਰਲੀਆਂ ਹਰਕਤਾਂ ਨੇ ਉਹ ਥੋੜੇ ਦਿਨਾਂ ਤੱਕ ਜਨਤਕ ਕਰਨ ਜਾ ਰਹੇ ਹਾਂ। ਬਾਕੀ ਸਾਨੂੰ ਦੱਸੋ, ਮੈਂ ਬੇਨਤੀ ਕਰਦਾ ਪਰਦੇ ਦੇ ਵਿੱਚ ਰੱਖੂਗੇ, ਇਹੋ ਜਿਹੀ ਗੱਲ ਨਹੀਂ। ਸਾਡੀਆਂ ਧੀਆਂ ਭੈਣਾਂ ਨੇ, ਤੁਸੀਂ ਮੇਰੀਆਂ ਭੈਣਾਂ ਨੇ, ਮੇਰੇ ਭੈਣ ਨਹੀਂ ਹੈਗੀ, ਭੈਣੋ ਮੇਰੀਓ ਨਿਕਲਿਓ ਬਾਹਰ। ਮੈਂ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਭੈਣੋ ਮੇਰੀਓ ਬਾਹਰ ਆ ਜਾਓ। ਅੱਜ ਤੁਹਾਡੇ ਲਈ ਦਾਸ ਤੁਹਾਡਾ ਭਰਾ ਚਾਹੇ ਜਾਨ ਵੀ ਚਲੀ ਜਾਵੇ ਤਲੀ ਤੇ ਰੱਖੀ ਹੋਈ ਆ। ਜੋ ਤੋਂ ਪ੍ਰੇਮ ਖੇਲਣ ਕਾ ਚਾਹੋ ਸਿਰ ਧਾਰੋ ਗਲੀ ਮੇਰੀ ਆਓ। ਇਤ ਮਾਰਗ ਪੈਰ ਤੀਜੈ ਸਿਰ ਦੀਜੈ ਕਾਣ ਨਾ ਕੀਜੈ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ ਕਉ ਨਾ ਛਾਡੇ ਖੇਤ। ਗਗਨ ਦਾ ਮਾਮਾ ਬਾਜਿਓ ਪਰਿਓ ਨਿਸ਼ਾਨੇ ਕਾਓ ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਤ ਹੈ ਸੂਰਾ। ਆਤਮ ਜਣੇ ਸਗਲ ਵਸਤਾਂ ਕਾ ਜਾਂ ਕਾ ਸਤਿਗੁਰ ਪੂਰਾ। ਉਹ ਅਕਾਲ ਪੁਰਖ ਨੇ ਇਹਦਾ ਪਰਦਾ ਚੁੱਕਿਆ ਵਾ, ਪਰਦੇ ਦੇ ਪਿੱਛੇ ਕਿਹੋ ਜਿਹੀਆਂ ਕਰਤੂਤਾਂ ਕਰਦਾ ਸੀਗਾ। ਅਕਾਲ ਪੁਰਖ ਉਹਨੂੰ ਮੰਨੋ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਗ੍ਰਸਤੀ ਜੀਵਨ ਤੂੰ ਅਪਣਾਉਣਾ ਸੀ। ਤੇਰੇ ਕੋਲ ਸੰਗਤ ਸੀਗੀ, ਕਿਸੇ ਪਰਿਵਾਰ ਨੂੰ ਕਹਿੰਦਾ ਤੇਰੇ ਤੋਂ ਤਾਂ ਜਾਨ ਵਾਰਦੇ ਸੀ। ਅਗਲਾ ਕਹਿੰਦਾ ਸੀ ਸਾਡੀ ਲੜਕੀ ਜਾਂ ਕੋਈ ਹੋ ਜਾਂਦਾ। ਪਹਿਲੇ ਪਰਿਵਾਰਾਂ ਦੇ ਵਿੱਚ ਅਸੀਂ ਇਤਿਹਾਸ ਪੜ੍ਹ ਲੈਣਾ, ਹਰਗੋਬਿੰਦ ਪਾਤਸ਼ਾਹ ਜੀ ਪਾਸੇ ਲੜਾਈ ਕਿੱਡੀ ਹੋਈ ਸੀਗੀ, ਲੜਕੀ ਪਿੱਛੇ ਹੋਈ ਸੀ ਨਾ। ਜਦੋਂ ਉਹਨੇ ਕੀ ਕਿਹਾ ਸੀਗਾ, ਕਹਿੰਦਾ ਮੋਰੀ ਕਹਿੰਦਾ ਸੀ ਗੁਰੂ ਦੇ ਘਰ ਦੇ ਨੂੰ। ਫਿਰ ਉਹ ਕਹਿੰਦੇ ਵੀ ਸਿੱਖ ਕਹਿੰਦੇ ਬਿਲਕੁਲ ਨਹੀਂ ਇਹਦਾ ਰਿਸ਼ਤਾ ਪ੍ਰਵਾਨ ਕਰਨਾ, ਤੈਨੂੰ ਤਾਂ ਜਾਨਵਰ ਕੇ ਚਾਹੇ ਚਾਰ ਕਰਾ ਲੈਂਦਾ ਸੰਗਤ ਦੇ ਵਿੱਚ ਕਹਿੰਦਾ, ਇੱਕ ਉੱਪਰੋਂ ਢੌਂਗਰ ਚ ਆਇਆ ਤੂੰ ਸੰਨਿਆਸੀ ਪੁਣ ਦਾ, ਬ੍ਰਹਮਚਾਰੀ ਦਾ, ਵਿਹੰਗਮ ਦਾ, ਤੇ ਅੰਦਰ ਤੂੰ ਕਰਤੂਤਾ ਕਰਦਾ ਗ੍ਰਸਤੀਆਂ ਵਾਲੀਆਂ। ਜਾਂ ਤਾਂ ਸਰੇਆਮ ਆਨੰਦ ਕਾਰਜ ਹੋ ਕੇ ਗ੍ਰਸਤ ਅਪਣਾ ਸਕਦੇ ਆ। ਮੈਂ ਕਹਿੰਦਾ ਉਹ ਵੀ ਕੋਈ ਵੀ ਵੀਰ ਭਾਈ ਆਨੰਦ ਕਾਰਜ ਤੇ ਮਰਿਆਦਾ ਤੋਂ ਬਗੈਰ ਇਹ ਸੰਬੰਧ ਨਹੀਂ ਬਣਾ ਸਕਦਾ। ਜਿਹੋ ਜਿਹੇ ਤੂੰ ਕਰਤੂਤਾ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਮਿੱਟੀ ਪਟਾ ਲਈ, ਆਪੇ ਹੀ ਪਟਾਈ ਆ ਤੇ ਸਾਡੇ ਇਲਾਕੇ ਦਾ ਜ਼ਿਲ੍ਹੇ ਦਾ ਨਾਂ ਬਦਨਾਮ ਕੀਤਾ। ਮੈਂ ਬੇਨਤੀ ਕਰਦਾ ਅਫਸਰ ਸਾਹਿਬਾਨਾਂ ਨੂੰ, ਸਾਰਿਆਂ ਨੂੰ, ਸਮੁੱਚੇ ਸਾਡੇ ਇਨਸਾਫ ਪਸੰਦ ਜਿਹੜੇ ਇਸ ਦੀ ਕਾਰਵਾਈ ਵਾਸਤੇ ਇਹਦਾ ਪਰਦੇ ਦੇ ਪਿੱਛੇ ਇਹਦਾ ਜੇਲ੍ਹਾਂ ਦੇ ਸਲਾਖਾਂ ਦੇ ਵਿੱਚ ਪੈ ਕੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਵਾ ਕੇ ਰਹਾਂਗੇ। ਆਉਂਦੇ ਸਮੇਂ ਦੇ ਵਿੱਚ ਵੱਡੇ ਵੱਡੇ ਖੁਲਾਸੇ ਵੀ ਦੇਵਾਂਗੇ। ਇਤਨਾ ਮੈਂ ਕਹਿੰਦਾ ਹੋਇਆ ਆਪ ਤੋਂ ਦੋ ਸ਼ਬਦ ਗਰਮ ਵੀ ਬੋਲੇ ਜਾਂਦੇ ਆ। ਤੁਹਾਡਾ ਭਰਾਵਾ ਭੈਣੋ ਤੇ ਵੀਰੋ, ਅਣਜਾਣ ਬੱਚਾ ਸਮਝ ਕੇ ਖਿਮਾ ਕਰਨ ਦੀ ਕਿਰਪਾਲਤਾ ਵੀ ਕਰਨੀ, ਤੇ ਹੋਰ ਮੇਰਾ ਵੀਰ ਭਾਈ ਕੋਈ ਵੀ ਆਪਣੀ ਭਾਵਨਾ ਪ੍ਰਗਟ ਕਰਦਾ ਹੋਏ ਸਨਮੁਖ ਆਵੇ। ਮੇਰੇ ਵੀਰਾਂ ਦੇ ਕਾਲ ਆਈ ਸੀ, ਉਹ ਦਰਖਾਸਤ ਹੈਗੀ ਆ 98780 43873 ਨੰਬਰ ਤੋਂ ਜੈਤਲ ਦਾ ਇਨਸਾਨ ਨਿਕਲਿਆ ਧਮਕੀ ਦੇਣ ਵਾਲਾ। ਉਹਦੇ ਕੋਲ ਦੋ ਵੀਡੀਓ ਨੇ ਆ, ਮੈਂ ਤੁਹਾਡੇ ਸਾਹਮਣੇ ਦਿਖਾ ਦਿੰਦਾ ਵਾਂ। ਤਕਰੀਬਨ ਜਿਸ ਦੇ ਵਿੱਚ ਉਹ ਤਕਰੀਬਨ ਕੋਈ ਇਨਸਾਨ ਨੂੰ ਕੁੱਟਿਆ ਜਾ ਰਿਹਾ, ਤਸੀਹੇ ਦੇ ਜਾ ਰਿਹਾ, ਕਹਿੰਦੇ ਵੀ ਤੇਰਾ ਹਾਲ ਇਦਾਂ ਦਾ ਹੋਊਗਾ। ਆ ਮੈਂ ਸਨਮੁਖ ਕਰਦਾ, ਇਦਾਂ ਦਾ ਹਾਲ ਹੋਊ। ਕਹਿੰਦੇ ਮੈਂ ਕੋਈ ਨਹੀਂ ਡਰਦਾ, ਅਸੀਂ ਚਰਖੜੀ ਤੇ ਚੜ੍ਹਨ ਵਾਲੇ ਆ, ਬੰਦ ਬੰਦ ਕਟਵਾਉਣ ਵਾਲੇ ਆ, ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਆ ਤੇ ਸਾਡੀ ਵੀ ਆਵਾਜ਼ ਦੇਸਾਂ ਵਿਦੇਸਾਂ 'ਚ ਪਹੁੰਚ ਕੇ ਕਿਤੇ ਵੀ ਕੋਈ ਇਹੋ ਜਿਹੀ ਹਰਕਤ ਨਾ ਕਰ ਸਕੇ। ਬਹੁਤ ਬਹੁਤ ਧੰਨਵਾਦ। ਗੱਜ ਗੱਜ ਕੇ ਫਤਿਹ ਬੁਲਾਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ।